ਤਾਂ ਹੋ ਗਏ ਜੀ ਅਸੀਂ ਤਿਆਰ ਡੌਂਕੀ ਲਾਉਣ ਵਾਸਤੇ ਦੇਖੋ ਜੀ ਅਸੀਂ ਪਹੁੰਚ ਚੁੱਕੇ ਹਨਮਾ ਦੇ ਸਮੁੰਦਰੀ ਇਲਾਕੇ ਦੇ ਵਿੱਚ ਕਿਸ਼ਤੀ ਆਪਣੀ ਤਿਆਰ ਹੈ ਡਾਲਰ 50 ਦੇਤੇ ਆਪਾਂ ਨੇ ਕੰਮ ਯਹਾਂ ਤੇ ਔਰ ਜੋ ਬ੍ਰਿਜ ਆਤਾ ਹੈ ਨਾ ਬ੍ਰਿਜ से ਪਤਾ ਹੀ ਨਹੀਂ ਚਲਦਾ ਕਿ ਕਿ ਐਸੀ نیچے ਹੋਣਾ ਪੜਦਾ ਹੈ ਤਾਂ ਬਹੁਤ ਅੱਛਾ ਯਾਰ ਐਕਸਪੀਰੀਅੰਸ ਹੈ ਇਹ ਲਾਈਫ ਦਾ ਮੈਦੋ ਚਲੋ ਬੋਟ ਮੇ ਇਸ ਸਾਈਡ ਮਤਲਬ ਸ਼੍ਰੀਲੰਕਾ ਮੈਂ ਇਹ ਪਹਿਲੀ ਵਾਰ ਆਇਆ ਹੂੰ ਤਾਂ ਆਪਾਂ ਮਜ਼ੇ ਲਓ ये हमारे भाई देखो जी आगे ऊपर पुल आ गया कदे टुटन ना पडने मेरा ओए ओए बच ओए ये ब्रिज से ऊपर फिर आया एक और भी ब्रिज आएगा बिल्कुल पास बिल्कुल ये भी मसाज थेरेपी आएगा ये वाला मसाज थेरेपी वीडियो आ रही है वीडियो तो मुवारक भाई के साथ हम सारा कुछ घूम रहे हैं यहाँ पे ਤੋ ਸਭ ਕੁਝ ਇਹ ਤਾਂ ਇੱਥੇ ਦੇਖੋ ਇਹ ਬੰਦੇ ਨੇ ਮੱਛੀਆਂ ਫੜਦਾ ਹੋਇਆ ਮਛਵਾਰਾ ਗੰਡ ਗੰਡ ਹੋਏ ਕੀੜੇ ਮਕੋੜੇ ਕਿਉਂਕਿ ਇੱਥੇ ਲੋਕ ਖਾਂਦੇ ਨੇ ਇਹ ਸਭ ਕੁਝ ਇਹ ਤਾਂ ਚਲੋ ਮੱਛੀ ਹੈ ਮੇਰੇ ਨਾਲ ਦਾ ਬਾਈ ਪੁੱਛ ਰਿਹਾ ਕਿੰਨੇ ਦੀ ਦਿੱਤੀ ਆ ਭਰਾਵਾ oh good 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 thank you ਕਿੱਥੇ ਆ ਤੁਸੀਂ ਗਾਵਾ ਹਾਂ ਕਿੱਥੇ ਕਰਨੇ ਲੈਂ ਸਤਿ ਸ਼੍ਰੀ ਅਕਾਲ ਬ੍ਰਦਰ 난 아무 말도 할 수가 없었지 첫눈에 반한다는 이야기가. 안녕, 보러다이너스 바니기 안들. What is this? 이너스러 What i

ਮਤਲਬ ਜੋਬ ਤੇ ਚਲੇ ਜਾਂਦੇ ਹਨ ਇਹ ਸਵੇਰ-ਸਵੇਰ ਆਪਣੀ ਔਰ ਫਿਰ ਆਤੇ ਹਨ ਵਾਪਿਸ ਇੱਥੇ ਇਹ ਕਹਿੰਦੇ ਕਿ ਦਾਰਜਨ ਵੀ ਪਾਇਆ ਜਾਂਦਾ ਹੈ ਪੰਛੀਆਂ-ਪੰਛੀਆਂ ਦੀ ਜਗ੍ਹਾ ਕੀ ਇੱਥੇ ਸਵੇਰੇ ਚਲੋ ਚਲੇ ਜਾਂਦੇ ਨੇ ਰਾਤ ਨੂੰ ਆ ਜਾਂਦੇ ਤੁਹਾਨੂੰ ਪਤਾ ਹੀ ਹੈ ਉਹੀ ਜੋਬ ਹੈ ਭਾਈ ਕੀ ਕਰੀਏ ਹੁਣ ਤੁਸੀਂ ਆਹ ਸਮੁੰਦਰ ਦਾ ਨਜ਼ਾਰਾ ਲੋ ਸਮੁੰਦਰਾ ਕੀ ਹੈ ਇਹ ਪਤਾ ਨਹੀਂ ਜੋ ਵੀ ਹੈ ਬਹੁਤ ਨਜ਼ਾਰਾ ਆ ਰਿਹਾ ਹੈ ਸਮੁੰਦਰਾ ਲੱਗੇ ਆਹ ਰੀਵਰ ਆ ਪਰ ਬਹੁਤ ਧੀਆ ਮਧੂਰੀਵਰ ਕਹਿੰਦੇ ਨੇ ਇਹਨੂੰ ਮਾਧੂਨੀਵਰ ਕਹਿੰਦੇ ਨੇ ਕਿ ਬਾਦੂਆ ਦੇ ਵਿੱਚ उसी तुछ आयो बवन आयो बवन <laughs> और किस मसाज है पे गिर ही ना जाए नीचे ऐसे लगता है ओ वाओ ये पे ऐसे मसाज होती है इन मछलियों से मुझे ऐसे डर तो नहीं लगता पर ऐसे आज मन नहीं है करवाने का ये भाई आज हमारे मुबारक भाई करवाएंगे कहते हैं कि मैं खतरों से खेलना जानता हूँ <laughs> दोस्तों मैं फिश, फिश मसाज करवाई थी पर यार मेरे तो वीडियो डिलीट होगी पता नहीं कितने जो भी फाइल मिलोंगी मैं जरूर दिखाऊंगा थोनों तो बहुत ही नज़ारा आया सी ਤੇ ਜਿਹੜਾ ਮੇਰੇ ਨਾਲ ਮੁਬਾਰਕ ਆ ਭਾਈ ਇਹ ਵੀ ਮਤਲਬ ਬਹੁਤ ਹਾਸਿਆ ਗੱਡੀਆਂ ਹੋਈਆਂ ਸੀ ਜਦੋਂ ਵੀ ਫਾਈਲ ਮਿਲਦੀ ਆ ਮੈਂ ਜਰੂਰ ਅਪਲੋਡ ਕਰਾਂਗਾ ਤੁਸੀਂ ਸਬਸਕ੍ਰਾਈਬ ਕਰੋ ਜੇ ਨਿਊ ਤੋਂ ਆਪਣੇ ਚੈਨਲ ਦੇ ਵਿੱਚ